ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੈਗੀ ਛੁੱਟੀ, ਕਿਉਂਕਿ ਅੱਜ ਹੈਗਾ ਸੈਕੰਡ ਸੈਟਰਡੇ ਤੇ ਹੁਣ ਇਸ ਵਾਰ ਦੋ ਛੁੱਟੀਆਂ ਆ ਗਈਆਂ। ਤੇ ਹੁਣ ਆਪਾਂ ਚੱਲੇ ਸੀ ਦੁਕਾਨ ਤੇ, ਸਵਾ ਦਸ ਹੋ ਗਏ ਤੇ ਗਿਆਰਾਂ ਕੁ ਵਜੇ ਜਾਂਦੇ ਹੁੰਦੇ ਆ ਅਸੀਂ। ਹੁਣ ਮੈਂ ਹੋਣ ਲੱਗੀ ਸੀਗੀ ਤਿਆਰ, ਖਾਣਾ ਖੂਣਾ ਖਾ ਲਿਆ, ਨਹਾ ਲਏ ਤੇ ਵਾਲ ਵਾਹੁਣ ਲੱਗੀ ਸੀ। ਮੈਂ ਆਖਿਆ ਚਲੋ ਭੈਣਾਂ ਨਾਲ ਥੋੜੀ ਜਿਹੀ ਨਾਲ ਨਾਲ ਗੱਲਬਾਤ ਕਰ ਲਈਏ। ਲਓ ਜੀ, ਇੱਕ ਭੈਣ ਨੇ ਕਰਮਨ, ਉਹਨਾਂ ਨੇ ਪੁੱਛਿਆ ਸੀਗਾ ਕਿ ਤੁਹਾਡੀ ਜਿਹੜੀ ਲਿਪਸਟਿਕ ਲੱਗੀ ਹੁੰਦੀ ਹੈ ਉਹ ਸੋਹਣੀ ਹੁੰਦੀ ਹੈ, ਵੀ ਉਹ ਕਿਹੜੀ ਹੈਗੀ ਹੈ। ਲਓ ਜੀ, ਇਹ ਵਾਲੀ ਹੈਗੀ ਆ, ਉਹ ਆਕਰਸ਼ ਦੀ ਹੈਗੀ ਆ, ਆਕਰਸ਼ ਬਿਊਟੀ। ਤੇ ਇਹਦਾ ਨੰਬਰ ਤਾਂ ਮਿਟ ਗਿਆ, ਪਰ ਇਹਦਾ ਇਹ ਵਾਲਾ ਅਨੀਅਨ ਜਿਹਾ ਸ਼ੇਡ ਹੈਗਾ, ਇਹ ਨੋਟ ਕਰ ਲਿਓ, ਠੀਕ ਹੈ। ਆ ਲਓ, ਕਲਰ ਵਾਕਈ ਸੋਹਣਾ ਹੈ ਇਹਦਾ। ਔਰ ਹੁਣ ਭੈਣਾਂ ਰੇਟ ਪੁੱਛਣਗੀਆਂ, ਰੇਟ ਕੁਝ ਵੀ ਨਹੀਂ ਹੈਗਾ ਜੀ ਇਹਦਾ, ਬਹੁਤ ਘੱਟ ਰੇਟ ਦੀ ਹੈ ਇਹ। ਕਈ ਵਾਰੀ ਨਾ ਕੋਈ ਚੀਜ਼ ਜ਼ਰੂਰੀ ਨਹੀਂ ਹੈ ਕਿ ਕੋਸਟਲੀ ਹੋਵੇ, ਕਈ ਵਾਰੀ ਘੱਟ ਰੇਟ ਦੀ ਚੀਜ਼ ਵੀ ਬਹੁਤ ਵਧੀਆ ਹੁੰਦੀ ਹੈ, ਪਰ ਆਪਾਂ ਥੋੜਾ ਜਿਹਾ ਰੇਟ ਦੇਖ ਕੇ ਜਾਂਦੇ ਹੁੰਦੇ ਆ ਨਾ। ਇਹ ਹੈਗੀ ਆ ਇੱਕ ਸੌ ਅੱਸੀ ਦੀ, ਇੱਕ ਸੌ ਅੱਸੀ ਰੁਪਏ ਦੀ ਆਈ ਸੀਗੀ ਤੇ ਬਹੁਤ ਸਸਤਾ ਕੰਮ ਹੈਗਾ ਇਹ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਵਾਲ ਵਾਹ ਲਈਏ, ਬਾਕੀ ਸਾਰਾ ਕੰਮ ਕਰ ਲਿਆ। ਅੱਜ ਮੈਂ ਐਕਚੁਅਲੀ ਤੁਹਾਨੂੰ, ਲਓ ਜੀ, ਇਹ ਹੈਗਾ ਮੇਰੇ ਕੋਲ ਮੇਰਾ ਕਲਚਰ। ਇਹ ਮੈਂ ਸੰਗਰੂਰ ਤੋਂ ਲਿਆ ਸੀ ਤੇ ਮੈਂ ਇਹਨੂੰ ਕਦੇ ਵੀ ਖੋਣਾ ਨਹੀਂ ਚਾਹੁੰਦੀ, ਕਿਉਂਕਿ ਇਸ ਤਰ੍ਹਾਂ ਦੇ ਕਲਚਰ ਹੈ ਜਿਹੜੇ ਮਟੀਰੀਅਲ ਵਾਈਜ਼ ਨਹੀਂ ਮਿਲ ਰਹੇ। ਮਟੀਰੀਅਲ ਬਹੁਤ ਜ਼ਿਆਦਾ ਵਧੀਆ ਹੈਗਾ ਤੇ ਮੇਰੇ ਕੋਲੇ ਮੈਨੂੰ ਲੱਗਦਾ ਉੱਥੋਂ ਦੀ ਇੱਕੋ ਹੀ ਨਿਸ਼ਾਨੀ ਰਹਿ ਗਈ ਹੈ ਕਲਚਰ ਦੀ, ਤੇ ਬਾਕੀ ਇਹ ਸਾਰੇ ਕਲਚਰ ਆ ਜਿਹੜੇ ਉਹ ਡਿਸਪੋਜ਼ ਆਫ ਹੋ ਗਏ ਨੇ, ਠੀਕ ਹੈ ਜੀ। ਜਦੋਂ ਵੀ ਮੈਂ ਗਰਮੀਆਂ 'ਚ ਹੀ ਜ਼ਿਆਦਾ ਆਪਣਾ ਬਨ ਬਣਾਉਣੀ ਹੁੰਦੀ ਹੈ, ਜੂੜਾ ਬਣਾਉਣੀ ਹੁੰਦੀ ਆ, ਅਦਰਵਾਈਜ਼ ਸਰਦੀ ਦੇ 'ਚ ਨਹੀਂ। ਜਿਸ ਦਿਨ ਮੀਂਹ ਆ ਜਾਂਦਾ ਉਸ ਦਿਨ ਫਿਰ ਮੈਂ ਗੁੱਤ ਤੇ ਆ ਜਾਂਦੀ ਹਾਂ, ਕਿਉਂਕਿ ਮੈਨੂੰ ਥੋੜੀ ਗੁੱਤ ਜ਼ਿਆਦਾ ਅੱਛੀ ਲੱਗਦੀ ਆ। ਪਰ ਕਦੇ ਕਦਾਈ ਕੋਈ ਫੰਕਸ਼ਨ ਹੋਵੇ, ਪਾਰਟੀ ਹੋਵੇ, ਵਿਆਹ ਸ਼ਾਦੀ ਹੋਵੇ ਤਾਂ ਜੂੜੇ ਚੰਗੇ ਵੀ ਲੱਗਦੇ ਹੁੰਦੇ ਨੇ, ਹਨਾ। ਤੇ ਅੱਜ ਮੈਂ ਤੁਹਾਨੂੰ ਉਹੀ ਦੱਸਦੀ ਸੀ ਕਿ ਜੇ ਤੁਸੀਂ ਆਪਣਾ ਸਭ ਤੋਂ ਜਿਹੜਾ ਲੇਡੀਜ਼ ਦਾ ਔਖਾ ਕੰਮ ਹੁੰਦਾ, ਇੱਕ ਤਾਂ ਸੂਟਾਂ ਦੀ ਸਿਲੈਕਸ਼ਨ, ਕਿ ਕਿਹੜਾ ਸੂਟ ਪਾਈਏ, ਸੂਟ ਹੀ ਨਹੀਂ ਹੈਗਾ ਕੋਈ। ਇੰਨੇ ਸੂਟ ਹੋਣ ਦੇ ਬਾਵਜੂਦ ਵੀ ਸਾਡੇ ਕੋਲੇ ਕੋਈ ਸੂਟ ਨਹੀਂ ਹੁੰਦਾ, ਹਨਾ। ਅਲਮਾਰੀ ਭਰੀ ਪਈ ਹੁੰਦੀ ਹੈ ਪਰ ਸੂਟ ਪਾਉਣ ਲਈ ਕੋਈ ਨਹੀਂ ਹੁੰਦਾ, ਕਿਹੜਾ ਸੂਟ ਪਾਈਏ, ਕਿਹੜਾ ਸੂਟ ਪਾਈਏ, ਸੂਟ ਹੀ ਨਹੀਂ ਹੈਗਾ ਕੋਈ, ਹਨਾ। ਤੇ ਇੱਕ ਹੁੰਦਾ ਕਿ ਵਾਲ ਕਿਵੇਂ ਵਾਹੀਏ, ਕਿਹੜਾ ਸਟਾਈਲ ਕਰੀਏ ਵਾਲਾਂ ਦਾ, ਸਮਝ ਨਹੀਂ ਆਉਂਦੀ ਕਿ ਕਿਸ ਤਰ੍ਹਾਂ ਵਾਹ ਕੇ ਜਾਈਏ। ਅੱਜ ਮੈਂ ਤੁਹਾਨੂੰ ਉਹੀ ਦੱਸਦੀ ਸੀਗੀ ਕਿ ਬਹੁਤ ਈਜ਼ੀ, ਬਹੁਤ ਸੌਖਾ ਜਿਹਾ ਇੱਕ ਜੂੜਾ ਹੈਗਾ ਜਿਹੜਾ ਤੁਸੀਂ ਪਾਰਟੀ ਤੇ ਜਾਂਦੇ ਹੋ, ਵਿਆਹ ਸ਼ਾਦੀ ਜਾਂਦੇ ਹੋ, ਕਰਕੇ ਜਾਂਦੇ ਹੋ ਤੇ ਅਗਲੇ ਨੂੰ ਸਮਝ ਵੀ ਨਹੀਂ ਆਉਂਦੀ ਕਿ ਜੂੜਾ ਹੋਇਆ ਕਿਵੇਂ ਹੈਗਾ। ਔਰ ਕਲਚਰ ਆ ਜਿਹੜਾ ਸਾਰੇ ਹੀ ਢਕਿਆ ਜਾਂਦਾ। ਮੈਂ ਇਹ ਸਕੂਲ ਦੇ ਵਿੱਚ ਕਦੇ-ਕਦੇ ਕਰਕੇ ਜਾਂਦੀ ਆ ਗਰਮੀਆਂ ਦੇ ਵਿੱਚ, ਜਦੋਂ ਵਾਲ ਜ਼ਿਆਦਾ ਲੜਦੇ ਨੇ ਪਸੀਨੇ ਨਾਲ, ਤੇ ਮੈਂ ਅਗਲਾ ਦੇਖ ਕੇ ਇਹ ਵੀ ਕਹਿੰਦਾ ਹੈ ਕਿ ਇੰਨੇ ਵਾਲ ਆ, ਇੰਨੇ ਵਾਲ ਨੇ ਇਹਦੇ, ਐਡਾ ਵੱਡਾ ਜੂੜਾ ਹੈ ਨਾ, ਕਲਚਰ ਕਿਉਂਕਿ ਢਕਿਆ ਜਾਂਦਾ ਸਾਰਾ। ਮੈਂ ਦਿਖਾਉਣੀ ਆ ਤੁਹਾਨੂੰ ਹੁਣ, ਜਿਨ੍ਹਾਂ ਦੇ ਵਾਲ ਪਤਲੇ ਨੇ ਪਰ ਲੰਬੇ ਨੇ, ਠੀਕ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਜੂੜਾ ਹੈਗਾ। ਲਓ ਲਓ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਵਾਲਾਂ ਨੂੰ ਵਾਹ ਲਿਓ। ਫਿਰ ਨਾ ਇਹਨਾਂ ਤੇ ਇੱਕ ਰਬੜ ਬੈਂਡ ਪਾਉਣਾ ਤੁਸੀਂ ਵਾਲਾਂ ਤੇ, ਉਹਦੇ ਨਾਲ ਵਾਲ ਨਾਲੇ ਤਾਂ ਖਿੰਡਦੇ ਜੇ ਨਹੀਂ ਹੈਗੇ, ਟਿਕੇ ਰਹਿੰਦੇ ਨੇ। ਇੱਕ ਰਬੜ ਬੈਂਡ ਪਾ ਲਿਓ। ਲਓ ਜੀ, ਕੋਈ ਖਾਸ ਕੰਮ ਨਹੀਂ ਹੈਗਾ ਇਹਦਾ। ਹੁਣ ਤੁਸੀਂ ਕੀ ਕਰਨਾ ਕਿ ਜਿਹੜਾ ਆਪਣੀ ਪੋਨੀ ਹੋ ਗਈ ਨਾ ਇਹ, ਇਹਨੂੰ ਅੱਧਾ ਕਰ ਲਿਓ, ਅੱਧੇ ਵਾਲ ਉੱਪਰ ਨੂੰ ਲੈ ਜਿਓ ਤੇ ਅੱਧੇ ਵਾਲ ਨੀਚੇ ਰੱਖ ਲਿਓ, ਇਸ ਤਰ੍ਹਾਂ ਰੱਖ ਲਿਓ ਇਹਦੇ ਵਾਲ। ਲਓ, ਇਹ ਆਪਾਂ ਲੈ ਲਿਆ ਕਲਚਰ, ਇਹ ਆਪਾਂ ਇਹ ਕਲਚਰ ਆ ਜਿਹੜਾ ਇੱਥੇ ਲਾ ਲਿਆ, ਇਹ ਰਬੜ ਬੈਂਡ ਦੇ ਨਾਲ ਕਰਕੇ ਆ ਜਿਹੜੇ ਵਾਲ ਅੱਧੇ ਲਏ ਸੀ ਉੱਪਰ ਉਹਨਾਂ ਦੇ ਉੱਪਰ ਲਾਤਾ, ਠੀਕ ਹੈ। ਇਹਨਾਂ ਨੂੰ ਲੈ ਆਓ ਉੱਪਰ ਇਹਦੇ ਕਲਚਰ ਦੇ। ਲਓ, ਠੀਕ ਹੈ ਜੀ, ਇਹਨਾਂ ਦੇ ਨਾਲ ਹੀ ਰਲ ਗਿਆ ਕਿ ਇਹ ਵਾਲ। ਹੁਣ ਤੁਸੀਂ ਕੀ ਕਰਨਾ ਹੈ, ਇਹਨਾਂ ਦਾ ਬਣਾ ਲਓ ਜੂੜਾ। ਜਿੱਦਾਂ ਆਪਾਂ ਨਾਰਮਲ ਸਿੰਪਲ ਲੇਡੀਜ਼ ਜੂੜਾ ਬਣਾਉਂਦੀਆਂ ਨੇ ਨਾ, ਸਾਰੀਆਂ ਭੈਣਾਂ ਇਦਾਂ ਹੀ ਜੂੜਾ ਬਣਾਉਂਦੀਆਂ ਨੇ। ਲਓ ਜੀ, ਆਹ ਬਣ ਗਿਆ ਆਪਣਾ ਜੂੜਾ, ਬਹੁਤ ਵਧੀਆ ਜੂੜਾ ਔਰ ਵੱਡਾ ਸਾਰਾ ਜੂੜਾ। ਮੈਨੂੰ ਨਹੀਂ ਪਤਾ ਤੁਹਾਨੂੰ ਕਿਸ ਤਰ੍ਹਾਂ ਦਿਖ ਰਿਹਾ ਹੁਣ ਤੇ, ਪਰ ਬਹੁਤ ਵਧੀਆ ਜੂੜਾ ਬਣਦਾ ਜੀ। ਜੇ ਤੁਸੀਂ ਸੂਈ ਲਾਉਣੀ ਹੈਗੀ ਆ ਤਾਂ ਇੱਕ ਸੂਈ ਟੱਕ ਕਰ ਸਕਦੇ ਹੋ ਇਹਦੇ ਤੇ, ਜ਼ਿਆਦਾ ਦੀ ਲੋੜ ਨਹੀਂ ਹੈਗੀ ਤੁਹਾਨੂੰ, ਅਦਰਵਾਈਜ਼ ਇਹ ਖੁੱਲਦਾ ਨਹੀਂ ਹੈਗਾ ਇਹ। ਤੁਸੀਂ ਆਹ ਵਾਲੇ ਥਾਂ ਤੇ ਇੱਥੇ ਕਰਕੇ ਇੱਕ ਸੂਈ ਲਾ ਲਓ, ਸਾਰਾ ਦਿਨ ਤੁਹਾਡਾ ਜੂੜਾ ਖੁੱਲਦਾ ਨਹੀਂ ਹੈਗਾ। ਔਰ ਜੂੜਾ ਦੇਖੋ ਕਿੱਡਾ ਵੱਡਾ ਲੱਗਦਾ, ਦੋਨੇ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਵੀ ਲੱਗਦਾ ਹੈ ਔਰ ਸੋਹਣਾ ਵੀ ਲੱਗਦਾ ਹੈ। ਜਿਹੜਾ ਥੋੜਾ ਗੋਲ ਜੂੜਾ ਹੁੰਦਾ ਨਾ, ਗੋਲ, ਉਹ ਥੋੜਾ ਪੇਂਡੂ ਸਟਾਈਲ ਹੁੰਦਾ। ਤੁਸੀਂ ਐ ਨਾ ਕਿਹੋ ਵੀ ਪਿੰਡਾਂ ਵਾਲਿਆਂ ਨੂੰ ਐ ਕਹਿੰਦੇ ਆ, ਉਹ ਦੇਖੋ ਫਰਕ ਆ ਜਿਹੜਾ ਉਹ ਤਾਂ ਹੋਊਗਾ ਹੀ ਹੋਊਗਾ। ਤੇ ਜਿਹੜਾ ਥੋੜਾ ਜਿਹਾ ਲੈਂਥ ਦੇ ਵਿੱਚ, ਲੰਬਾਈ ਦੇ ਵਿੱਚ ਜੂੜਾ ਹੁੰਦਾ, ਉਹ ਥੋੜਾ ਜਿਹਾ ਪੜ੍ਹਿਆ ਲਿਖਿਆ ਜੂੜਾ ਹੁੰਦਾ ਹੈ ਨਾ, ਤੇ ਉਹ ਪਾਰਟੀ ਸਟਾਈਲ ਜੂੜਾ ਹੁੰਦਾ। ਜਿਹੜਾ ਗੋਲ ਜੂੜਾ ਹੁੰਦਾ ਉਹ ਆਪਣਾ ਰੂਟੀਨ ਦਾ ਜੂੜਾ ਹੁੰਦਾ, ਜਿਹੜਾ ਆਪਾਂ ਘਰਾਂ ਦੇ ਵਿੱਚ ਨਾਰਮਲੀ ਵਾਲ ਲਪੇਟੇ ਡੇਲੀ ਆਪਾਂ ਵਾਲ ਵਾਹੇ ਤੇ ਲਪੇਟ ਲਏ ਹਨਾ। ਤੁਸੀਂ ਮਾਈਂਡ ਨਾ ਕਰਿਓ ਵੀ ਐਂ ਕਿਹਾ ਵੀ ਪੇਂਡੂ ਸਟਾਈਲ ਜੂੜਾ ਹੁੰਦਾ, ਔਰ ਜੋ ਹੁੰਦਾ ਦੇਖੋ ਉਹ ਹੁੰਦਾ ਹੀ ਆ, ਉਹ ਸੱਚਾਈ ਆ, ਮੇਰੇ ਮੂੰਹੋਂ ਸੱਚਾਈ ਨਿਕਲ ਜਾਂਦੀ ਹੈ।
ਤੇ ਜਿਹੜਾ ਇਹ ਵਾਲਾ ਜੂੜਾ ਹੁੰਦਾ, ਇਹ ਥੋੜਾ ਜਿਹਾ ਪਾਰਟੀ ਸਟਾਈਲ ਜੂੜਾ ਹੁੰਦਾ ਹੈ ਨਾ। ਪਾਰਟੀ, ਜਿਸ ਤਰ੍ਹਾਂ ਆਪਾਂ ਪਾਰਟੀ ਵੀਅਰ ਸੂਟ ਅਲੱਗ ਰੱਖਦੇ ਹਾਂ, ਉਸ ਤਰ੍ਹਾਂ ਹੀ ਸਾਡੇ ਜੂੜੇ ਵੀ ਅਲੱਗ ਤੋਂ ਹੁੰਦੇ ਨੇ ਪਾਰਟੀ ਲਈ। ਸੋ ਇਹ ਹੈਗਾ ਆਪਣਾ ਪਾਰਟੀ ਲਈ ਇੱਕ ਜੂੜਾ, ਔਰ ਤੁਸੀਂ ਦੱਸਿਓ ਕਿ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਜੂੜਾ। ਇਹਦੇ ਲਈ ਕੋਈ ਜ਼ਿਆਦਾ ਸੂਈਆਂ ਦੀ ਲੋੜ ਨਹੀਂ ਹੈਗੀ, ਇੱਕ ਕਲਚਰ ਚਾਹੀਦਾ ਤੇ ਇੱਕ ਪਿੰਨ ਚਾਹੀਦੀ ਹੈ ਬਸ, ਜੂੜਾ ਪਿੰਨ, ਹੋਰ ਕਾਸੇ ਦੀ ਜ਼ਰੂਰਤ ਨਹੀਂ ਹੈਗੀ। ਪੂਰਾ ਦਿਨ ਪੂਰੇ ਫੰਕਸ਼ਨ ਦੇ ਵਿੱਚ ਤੁਹਾਡਾ ਜੂੜਾ ਬਿਲਕੁਲ ਨਹੀਂ ਹਿੱਲੂਗਾ ਔਰ ਦੂਜੇ ਨੂੰ ਸਮਝ ਵੀ ਨਹੀਂ ਆਉਣੀ ਕਿ ਇਹ ਜੂੜਾ ਕੀਤਾ ਕਿਵੇਂ ਹੋਇਆ, ਠੀਕ ਹੈ ਜੀ। ਤੇ ਇਹ ਹੈਗਾ ਆਪਣੇ ਲੰਬੇ ਵਾਲਾਂ ਲਈ ਜੂੜਾ। ਲਓ, ਚੰਗੀ ਤਰ੍ਹਾਂ ਦੇਖ ਲਓ ਜੀ ਇਹਨੂੰ, ਬਹੁਤ ਅੱਛਾ ਜੂੜਾ ਹੁੰਦਾ। ਕਿਤੇ ਵੀ ਤੁਹਾਨੂੰ ਕਲਚਰ ਨਜ਼ਰ ਨਹੀਂ ਆਉਂਦਾ ਹੋਣਾ ਵੀ ਮੇਰੇ ਕਲਚਰ ਲੱਗਿਆ ਹੋਇਆ, ਬਿਲਕੁਲ ਵੀ ਨਹੀਂ ਦਿਖਾਈ ਦਿੰਦਾ ਕਲਚਰ ਤੁਹਾਨੂੰ। ਤੇ ਜਿੰਨਾ ਭੈਣਾਂ ਦੇ, ਹੁਣ ਭੈਣਾਂ ਕਹਿਣਗੀਆਂ ਕਿ ਜਿਨ੍ਹਾਂ ਦੇ ਵਾਲ ਛੋਟੇ ਨੇ ਉਹ ਕੀ ਕਰਨ। ਹੁਣ ਛੋਟੇ ਵਾਲਾਂ ਦਾ ਜੂੜਾ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਜਿਨ੍ਹਾਂ ਦੇ ਵਾਲ ਛੋਟੇ ਨੇ, ਕਲਚਰ ਉਹਨਾਂ ਨੇ ਵੀ ਦਿਖਾਉਣਾ ਨਹੀਂ ਹੈਗਾ, ਤੇ ਪਰ ਜੂੜਾ ਇਸ ਤਰ੍ਹਾਂ ਹੀ ਕਰਨਾ ਚਾਹੁੰਦੀਆਂ ਨੇ, ਸੋ ਮੈਂ ਉਹਨਾਂ ਲਈ ਵੀ ਇੱਕ ਜੂੜਾ ਦੱਸ ਦਿੰਦੀ ਆ। ਇੱਕ ਸਕਿੰਟ ਦੇ ਵਿੱਚ ਆਪਾਂ ਜੂੜਾ ਖੋਲ ਦਾਂਗੇ ਇਹ। ਲਓ ਜੀ, ਜੂੜਾ ਖੋਲਤਾ। ਹੁਣ ਕੀ ਕਰਨਾ ਹੈ, ਜਿਨ੍ਹਾਂ ਦੇ ਵਾਲ ਛੋਟੇ ਨੇ, ਲੰਬੇ ਘੱਟ ਨੇ, ਮਤਲਬ ਜਿਨ੍ਹਾਂ ਦੇ ਵਾਲ ਲੰਬੇ ਨਹੀਂ ਹੈਗੇ ਤੇ ਉੱਪਰ ਵਾਲ ਨਹੀਂ ਆਉਂਦਾ ਹੈਗਾ। ਮੇਰੇ ਵਾਲ ਵੀ ਆਏ ਆ ਕਿ ਬਹੁਤ ਜ਼ਿਆਦਾ ਲੰਬੇ ਨਹੀਂ ਹੈਗੇ, ਨਾਰਮਲ ਵਾਲ ਹੈਗੇ ਨੇ, ਜਿਨ੍ਹਾਂ ਆਮ ਕਰਕੇ ਭੈਣਾਂ ਦੇ ਵਾਲ ਐਡੇ ਹੁੰਦੇ ਹੀ ਨੇ ਨਾਰਮਲ ਤਾਂ। ਜਿਨ੍ਹਾਂ ਦੇ ਵਾਲ ਜ਼ਿਆਦਾ ਛੋਟੇ ਨੇ ਉਹਨਾਂ ਨੇ ਕੀ ਕਰਨਾ ਕਿ ਇਦਾਂ ਪੋਨੀ ਬਣਾ ਕੇ ਇਹਦੇ ਉੱਪਰ ਦੀ ਇਦਾਂ ਕਰ ਲਿਓ, ਠੀਕ ਹੈ। ਉਦਾਂ ਹੀ ਮੈਂ ਅੱਧੇ ਲੈ ਕੇ ਗਈ ਸੀ, ਤੁਸੀਂ ਪੂਰੇ ਦੇ ਪੂਰੇ ਲੈ ਜਾਓ। ਉਸ ਤੋਂ ਬਾਅਦ ਆਪਣੇ ਵਾਲਾਂ ਦੇ ਉੱਪਰ ਇੱਥੇ ਰਬੜ ਬੈਂਡ ਪਾ ਲਿਓ, ਕੋਈ ਛੋਟਾ ਰਬੜ ਬੈਂਡ ਪਾ ਲਿਓ, ਮੇਰੇ ਕੋਲ ਇਹ ਵੱਡਾ ਹੈ। ਤੇ ਇੱਥੇ ਕਰਕੇ ਨਾ ਤੁਸੀਂ ਇੱਕ ਰਬੜ ਬੈਂਡ ਪਾ ਲੈਣਾ। ਲਓ ਜੀ, ਤੇ ਇਹਨਾਂ ਸਾਰੇ ਵਾਲਾਂ ਨੂੰ ਵਿੱਚ ਦੇ ਦਿਓ। ਇਹ ਲਓ, ਸਾਰੇ ਵਾਲ ਵਿੱਚ ਆ ਜਾਣ। ਮੇਰੇ ਵਾਲ ਨਾ ਨਿਕਲ ਜਾਂਦੇ ਨੇ ਵਿੱਚੋਂ, ਜਿਹੜੇ ਵੱਡੇ ਨੇ ਉਹ ਨਿਕਲਦੇ ਨੇ, ਜਿਨ੍ਹਾਂ ਭੈਣਾਂ ਦੇ ਵਾਲ ਛੋਟੇ ਹੋਣਗੇ ਉਹ ਨਿਕਲਣਗੇ ਤਾਂ ਹੈ ਨਹੀਂ। ਲਓ, ਠੀਕ ਹੈ ਜੀ। ਆਹ ਰਬੜ ਬੈਂਡ ਆ ਜਿਹੜਾ, ਇਹ ਚਲੇ ਜਾਊਗਾ ਵਿੱਚ। ਲਓ, ਤੇ ਇੱਥੇ ਲਾ ਲੈਣੀ ਆ ਆਪਾਂ ਇੱਕ ਸੂਈ। ਇਹਦੇ ਲਈ ਵੀ ਆਪਾਂ ਨੂੰ ਸਿਰਫ ਇੱਕ ਸੂਈ ਚਾਹੀਦੀ ਹੈ, ਉਹ ਤੁਸੀਂ ਲਾ ਲੈਣੀ ਹੈ ਦੇਖ ਕੇ ਜੇ। ਆ ਲਓ ਜੀ, ਦੇਖੋ ਹੁਣ ਤੁਸੀਂ ਕਿਤੇ ਵੀ ਤੁਹਾਨੂੰ ਕਲਚਰ ਨਜ਼ਰ ਨਹੀਂ ਆਉਣਾ ਹੈਗਾ। ਤੁਸੀਂ ਦੇਖ ਸਕਦੇ ਹੋ ਜੂੜਾ, ਇਧਰਲੀ ਸਾਈਡ ਤੋਂ ਵੀ ਦੇਖੋ ਤੇ ਇਧਰਲੀ ਸਾਈਡ ਤੋਂ ਵੀ ਦੇਖੋ, ਠੀਕ ਹੈ ਜੀ। ਜਿਨ੍ਹਾਂ ਭੈਣਾਂ ਦੇ ਵਾਲ ਛੋਟੇ ਨੇ ਪਰ ਜੂੜਾ ਵੱਡਾ ਕਰਨੀਆਂ ਚਾਹੁੰਦੀਆਂ ਨੇ, ਕਲਚਰ ਰੱਖੋ ਇੱਕ, ਠੀਕ ਹੈ ਜੀ। ਬਸ ਉਹਦੇ ਉੱਪਰ ਇਸ ਤਰ੍ਹਾਂ ਲਪੇਟ ਲਓ, ਕਲਚਰ ਕਿਸੇ ਨੂੰ ਦਿਖਦਾ ਨਹੀਂ, ਜੂੜਾ ਬਹੁਤ ਜ਼ਿਆਦਾ ਸਾਫ਼ ਹੁੰਦਾ, ਬਹੁਤ ਸੋਹਣਾ ਜੂੜਾ ਹੁੰਦਾ। ਲਓ, ਠੀਕ ਹੈ ਜੀ, ਦੱਸਿਓ ਤੁਸੀਂ ਤੁਹਾਨੂੰ ਜੂੜਾ ਕਿਹੜਾ ਵਧੀਆ ਲੱਗਿਆ। ਲੰਬੇ ਵਾਲਾਂ ਵਾਲਾ ਜੂੜਾ ਵੀ ਕਰਨਾ ਸੌਖਾ ਹੈ ਤੇ ਇਹ ਵੀ ਕਰਨਾ ਬਹੁਤ ਸੌਖਾ ਹੈ, ਜਿਹੜਾ ਮਰਜ਼ੀ ਜੂੜਾ ਕਰ ਲਿਓ ਜੀ। ਜੂੜੇ ਦੋਨੇ ਹੀ ਬਹੁਤ ਸੋਹਣੇ ਲੱਗਦੇ ਆ। ਸੋ ਮੈਂ ਹੁਣ ਉਹੀ ਜੂੜਾ ਕਰੂੰਗੀ ਮੇਰਾ ਜਿਹੜਾ ਪਹਿਲਾਂ ਵਾਲਾ ਸੀ, ਪਰ ਮੈਂ ਇਹ ਵੀ ਰੱਖ ਸਕਦੀ ਹਾਂ, ਇਹਦੇ 'ਚ ਵੀ ਕੋਈ ਐਡਾ ਚੱਕਰ ਨਹੀਂ ਹੈਗਾ। ਜਿੱਥੋਂ ਤੁਹਾਨੂੰ ਮਾੜਾ ਜਿਹਾ ਲੱਗੇ ਨਾ ਕਿ ਕਲਚਰ ਦਿਖਦਾ ਹੈ, ਉਹਨੂੰ ਵਾਲਾਂ ਨੂੰ ਇਦਾਂ ਕਰਕੇ ਫੈਲਾ ਲਿਓ, ਬਸ ਥੋੜੀ ਜਿਹੀ ਸੈਟਿੰਗ ਕਰਨੀ ਪੈਂਦੀ ਹੈ, ਆਪਦਾ ਦੇਖ ਕੇ ਕਰ ਲਿਓ। ਲਓ, ਕਿਤੋਂ ਵੀ ਤੁਹਾਡੇ ਕਲਚਰ ਨਜ਼ਰ ਨਹੀਂ ਆਊਗਾ। ਠੀਕ ਹੈ ਜੀ। ਸੋ ਅੱਜ ਆਪਾਂ ਦੇਖਦੇ ਹਾਂ, ਇਹੀ ਜੂੜਾ ਰੱਖਦੇ ਹਾਂ ਤੇ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਵਾਲੀ ਚੀਜ਼ ਹੈ ਜਿਹੜੀ ਤੁਹਾਡੇ ਕੰਮ ਦੀ ਹੈਗੀ ਹੈ। ਮੈਂ ਹੁਣ ਇੱਧਰ ਲੈ ਕੇ ਆਉਣੀ ਆ, ਦੁਪੱਟਾ ਲੈ ਲਈਏ। ਲਓ ਜੀ, ਇਹ ਜਿਹੜੀ ਚੀਜ਼ ਸੀਗੀ ਇਹ ਤੁਹਾਡੇ ਲਈ ਬਹੁਤ ਜ਼ਰੂਰੀ ਸੀ ਦੱਸਣੀ, ਤੁਹਾਡੇ ਕੰਮ ਦੀ ਚੀਜ਼ ਹੈ, ਕਿਉਂਕਿ ਗਰਮੀਆਂ ਦੇ ਵਿੱਚ ਜੇ ਅਸੀਂ ਪਾਰਟੀ ਤੇ ਵੀ ਨਹੀਂ ਜਾਣਾ, ਪਾਰਟੀ ਫੰਕਸ਼ਨ ਆਪਾਂ ਨੂੰ ਘੱਟ ਹੁੰਦੇ ਆ ਗਰਮੀ 'ਚ, ਪਰ ਰਿਸ਼ਤੇਦਾਰੀ 'ਚ ਤਾਂ ਜਾਣਾ ਪੈ ਹੀ ਜਾਂਦਾ ਤੇ ਉਦੋਂ ਵੀ ਥੋੜਾ ਜਿਹਾ ਸਟਾਈਲ ਦਾ ਮਾਰਨਾ ਹੁੰਦਾ, ਰੂਟੀਨ ਤੋਂ ਹਟ ਕੇ ਕੁਛ ਤਾਂ ਥੋੜਾ ਜਿਹਾ ਚੇਂਜ ਕਰਨਾ ਹੀ ਹੁੰਦਾ। ਸੋ ਉਦੋਂ ਤੁਸੀਂ ਇਹ ਦੋ ਸਟਾਈਲ ਨੇ ਜਿਹੜੇ ਬਾਹਲੇ ਜ਼ਿਆਦਾ ਈਜ਼ੀ ਨੇ, ਮੈਂ ਤੁਹਾਨੂੰ ਅੱਜ ਤਾਂ ਦੱਸ ਰਹੀ ਸੀ ਇਹ, ਕਿਉਂਕਿ ਬਾਹਲੇ ਸੌਖੇ ਨੇ ਜੀ। ਇੱਕ ਮਿੰਟ ਦੇ ਵਿੱਚ ਜੂੜਾ ਰੈਡੀ ਹੋ ਜਾਂਦਾ, ਕੁਛ ਵੀ ਨਹੀਂ ਕਰਨਾ ਇਹਦੇ ਵਿੱਚ, ਤੇ ਬਸ ਰਬੜ ਬੈਂਡ ਪਾਇਆ, ਕਲਚਰ ਲਾਇਆ ਤੇ ਚੱਲ ਮੇਰਾ ਭਾਈ ਜੂੜਾ ਰੈਡੀ। ਤੇ ਗੁੱਤ ਨਾਲੋਂ ਵੀ ਟਾਈਮ ਘੱਟ ਲੱਗਦਾ ਇਹਦੇ ਤੇ, ਤੇ ਸੋਹਣਾ ਇੰਨਾ ਲੱਗਦਾ ਹੈ ਕਿ ਦੂਜੇ ਬੰਦੇ ਨੂੰ ਸਮਝ ਨਹੀਂ ਆਉਂਦੀ ਔਰ ਅਗਲਾ ਦੇਖਦਾ ਹੀ ਰਹਿ ਜਾਂਦਾ ਵੀ ਇਹ ਜੂੜਾ ਕਿਵੇਂ ਕੀਤਾ। ਪੁੱਛਦੇ ਤਾਂ ਆਪਣੇ ਘੱਟ ਹੀ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ, ਪ੍ਰੇਜ਼ ਵੀ ਆਪਣੇ ਲੋਕ ਘੱਟ ਹੀ ਕਰਦੇ ਹੁੰਦੇ ਨੇ। ਹੁਣ ਇਹ ਪੰਜਾਬੀਆਂ ਦੀ ਫਿਤਰਤ ਬਣ ਗਈ ਕਿ ਜਿਹੜੀ ਚੀਜ਼ ਤੁਹਾਡੇ ਚੰਗੀ ਲੱਗਦੀ ਆ ਉਹ ਨਾ ਤਾਂ ਤੁਹਾਨੂੰ ਕੋਈ ਪੁੱਛੇ ਤੇ ਨਾ ਉਹ ਤੁਹਾਨੂੰ ਤੁਹਾਡੀ ਪ੍ਰੇਜ਼ ਕਰੇ। ਬਹੁਤ ਘੱਟ ਲੋਕ ਰਹਿ ਗਏ ਨੇ ਜੀ, ਪਚਾਨਵੇਂ ਪਰਸੈਂਟ ਲੋਕ ਇਹੋ ਜਿਹੇ ਆ ਜਿਨ੍ਹਾਂ ਨੂੰ ਤੁਹਾਡੀ ਚੀਜ਼ ਚੰਗੀ ਲੱਗਦੀ ਆ ਉਹ ਤੁਹਾਨੂੰ ਪੁੱਛਣਗੇ ਨਹੀਂ ਵੀ ਇਹ ਚੀਜ਼ ਤੁਸੀਂ ਕਿੱਥੋਂ ਲਈ ਹੈ, ਕਿੰਨੇ ਦੀ ਲਈ ਹੈ, ਤੁਹਾਡੇ ਬਹੁਤ ਸੋਹਣੀ ਲੱਗਦੀ ਹੈ, ਕੋਈ ਨਹੀਂ ਕਹਿੰਦਾ, ਕਿਵੇਂ ਬਣਾਈ ਹੈ, ਕੋਈ ਨਹੀਂ ਪੁੱਛਦਾ, ਹਨਾ। ਪਰ ਪੰਜ ਪਰਸੈਂਟ ਲੋਕ ਅਜੇ ਵੀ ਹੈਗੇ ਨੇ ਜਿਨ੍ਹਾਂ ਦਾ ਇੰਨਾ ਕੁ ਜੇਰਾ ਜਿਗਰਾ ਹੈਗਾ ਕਿ ਉਹ ਤੁਹਾਡੀ ਪ੍ਰੇਜ਼ ਵੀ ਕਰ ਜਾਂਦੇ ਨੇ। ਪ੍ਰੇਜ਼ ਕਰੇ ਕੋਈ ਨਾ ਕਰੇ, ਸਾਡੇ ਮਨ ਦੀ ਤਸੱਲੀ ਬਹੁਤ ਜ਼ਰੂਰੀ ਹੈ ਤੇ ਸਾਡਾ ਜੋ ਜੀ ਕਰਦਾ ਅਸੀਂ ਉਹ ਕਰਨਾ ਹੁੰਦਾ। ਠੀਕ ਹੈ ਜੀ, ਤੁਸੀਂ ਸੋਚ ਲਿਆ ਕਰੋ, ਸਮਝ ਲਿਆ ਕਰੋ ਕਿ ਜਦੋਂ ਤੁਹਾਨੂੰ ਕੋਈ ਪੁੱਛਦਾ ਨਹੀਂ, it means ਉਹ ਚੀਜ਼ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਸੋ ਸਾਰੀਆਂ ਭੈਣਾਂ ਨੇ ਇਹ ਸਟਾਈਲ ਦਾ ਜੂੜਾ ਟਰਾਈ ਜ਼ਰੂਰ ਕਰਨਾ। ਟਰਾਈ ਕਰਨ ਵਾਲੀ ਇਹਦੇ 'ਚ ਕੋਈ ਗੱਲ ਨਹੀਂ ਹੈਗੀ ਜੀ, ਇਹ ਤਾਂ ਜਦੋਂ ਹੀ ਕਰੋਗੀਆਂ ਬਣ ਹੀ ਜਾਣਾ ਇਹਨੇ, ਕੋਈ ਇਹੋ ਜਿਹੀ ਭੈਣ ਨਹੀਂ ਹੋਊਗੀ ਜਿਹਦੇ ਤੋਂ ਇਹ ਨਹੀਂ ਬਣੂਗਾ। ਤੇ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੇ ਜੂੜੇ ਜਿਹੜੇ ਉਹ ਕਰ ਲਿਆ ਕਰੋ, ਨਾਲੇ ਤਾਂ ਗਰਦਨ ਤੇ ਨਹੀਂ ਲੱਗਦੇ। ਠੀਕ ਹੈ ਜੀ। ਤੇ ਰਬੜ ਬੈਂਡ ਜਦੋਂ ਪਾਉਂਗੇ ਬਸ ਧਿਆਨ ਰੱਖੋ ਕਿ ਨੀਚੇ ਜੇ ਕਰਕੇ ਪਾਇਓ, ਕਿਉਂਕਿ ਇਹਨੇ ਉੱਪਰ ਨੂੰ ਹੀ ਜਾਣਾ ਜੂੜੇ ਨੇ, ਨੀਚੇ ਨੂੰ ਤਾਂ ਆਉਣਾ ਨਹੀਂ ਆ। ਇਹ ਵੀ ਨਾ ਹੋਵੇ ਕਿ ਬਹੁਤ ਜ਼ਿਆਦਾ ਵੱਡਾ ਹੋ ਜੇ। ਸੋ ਮੈਨੂੰ ਲੱਗਦਾ ਕਿ ਇਹ ਜੂੜਾ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਜਿਹੜੀਆਂ ਭੈਣਾਂ ਦੇ ਵਾਲ ਛੋਟੇ ਨੇ ਨਾ, ਉਹਨਾਂ ਨੂੰ ਤਾਂ ਬਾਹਲੀ ਮੌਜ ਲੱਗ ਜੂਗੀ, ਕਿਉਂਕਿ ਉਹਨਾਂ ਦੇ ਜੂੜੇ ਬਹੁਤ ਛੋਟੇ ਬਣਦੇ ਨੇ, ਕਈਆਂ ਦੇ ਤਾਂ ਬਣਦੇ ਹੀ ਨਹੀਂ, ਉਹਨਾਂ ਲਈ ਇਹ ਬਹੁਤ ਵਧੀਆ ਹੈਗਾ। ਮਿੰਟੋ ਮਿੰਟੀ ਜੂੜਾ ਕਰ ਲਿਓ, ਨਾਲੇ ਸਟਾਈਲ ਮਾਰਿਓ। ਤੇ ਲਓ ਜੀ, ਹੁਣ ਮੈਨੂੰ ਲੱਗਦਾ ਮੈਂ ਤਾਂ ਛੋਟੇ ਭੈਣਾਂ ਵਾਲੀਆਂ ਜੂੜਾ ਹੈਗਾ ਜਿਹੜਾ ਕੀਤਾ ਅੱਜ ਉਹੀ ਰੱਖੂੰਗੀ ਪੂਰਾ ਦਿਨ, ਸ਼ਾਮ ਨੂੰ ਹੀ ਖੋਲੂੰਗੀ। ਹੁਣ ਪੈਣ ਲੱਗੇ ਪੈਣ ਲੱਗੇ ਤਾਂ ਖੋਲ੍ਹਣਾ ਹੀ ਪਊਗਾ।
ਤੇ ਕਿਉਂਕਿ ਅੱਜ ਹੁਣ ਥੋੜਾ ਜਿਹਾ ਇਹ ਵੀ ਮੈਨੂੰ ਅੱਛਾ ਲੱਗ ਰਿਹਾ, ਕਿਉਂਕਿ ਪਲੇਨ ਪਲੇਨ ਜਿਹਾ ਹੋਇਆ ਹੋਇਆ, ਇਸ ਲਈ ਅੱਜ ਆਪਾਂ ਇਹੀ ਜੂੜਾ ਰੱਖਾਂਗੇ। ਤੇ ਫਿਰ ਮਿਲਾਂਗੇ ਜੀ ਆਪਾਂ ਕੱਲ ਨੂੰ ਹੋਰ ਵਲੌਗ ਲੈ ਕੇ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਨਾ ਮੈਂ ਸ਼ਾਰਟ ਵੀਡੀਓ ਪਾਈ ਸੀਗੀ, ਉਹਦੇ ਵਿੱਚ ਮੈਂ ਪੁੱਛਿਆ ਸੀਗਾ ਕਿ ਜਿਹੜਾ ਘਰਾਂ ਦੇ ਵਿੱਚ ਅੱਗੇ ਪਸ਼ੂ ਹੁੰਦੇ ਸੀ, ਗੋਹਾ ਹਟਾਉਣ ਲਈ ਇੱਕ ਚੀਜ਼ ਰੱਖੀ ਜਾਂਦੀ ਸੀ, ਉਹਨੂੰ ਕੀ ਕਹਿੰਦੇ? ਸਾਰੀਆਂ ਭੈਣਾਂ ਨੇ ਫੌੜਾ ਕਿਹਾ ਔਰ ਬਿਲਕੁਲ ਸਹੀ ਕਿਹਾ। ਇੱਕ ਭੈਣ ਸੀ ਜਿਹਨੇ ਕੋਈ ਹੋਰ ਨਾਮ ਲਿਆ ਸੀਗਾ, ਉਹ ਮੈਨੂੰ ਹੁਣ ਯਾਦ ਨਹੀਂ ਆ ਰਿਹਾ, ਅਦਰਵਾਈਜ਼ ਸਭ ਨੇ ਫੌੜਾ ਕਿਹਾ ਸੀ। ਔਰ ਇੱਕ ਭੈਣ ਨੇ ਕਿਹਾ ਸੀਗਾ ਕਿ ਉਸ ਤੋਂ ਬਾਅਦ ਸਾਨੂੰ ਦੱਸਿਆ ਵੀ ਕਰੋ ਕਿ ਸਹੀ ਸੀ ਅਸੀਂ ਕਿ ਨਹੀਂ। ਬਿਲਕੁਲ ਸਹੀ ਸੀਗੇ ਜੀ ਤੁਸੀਂ, ਫੌੜਾ ਹੀ ਕਹਿੰਦੇ ਸੀ ਇਹਨੂੰ। ਪਹਿਲਾਂ ਲੱਕੜ ਦਾ ਹੁੰਦਾ ਸੀ, ਹੁਣ ਸ਼ਾਇਦ ਕਹਿੰਦੇ ਨੇ ਕਿ ਲੋਹੇ ਦਾ ਆ ਗਿਆ। ਉਹ ਬਾਹੀ ਤਾਂ ਮੈਨੂੰ ਲੱਗਦਾ ਲੱਕੜ ਦੀ ਹੋਊਗੀ ਤੇ ਸ਼ਾਇਦ ਉਹ ਲੋਹੇ ਦਾ ਖਿੱਚਣ ਵਾਲਾ ਹੋ ਗਿਆ ਹੋਣਾ, ਬਾਕੀ ਮੈਨੂੰ ਪਤਾ ਨਹੀਂ ਆ ਹੁਣ, ਕਿਉਂਕਿ ਘਰ 'ਚ ਪਸ਼ੂ ਨਹੀਂ ਹੈਗੇ, ਪਤਾ ਨਹੀਂ। ਸੋ ਲੱਕੜ ਦਾ ਹੁੰਦਾ ਸੀ ਜੀ, ਮਿੰਟੋ ਮਿੰਟੀ ਹੀ ਹਟਾ ਦਿੰਦੇ ਸੀਗੇ ਗੋਹਾ। ਚਲੋ ਠੀਕ ਹੈ ਜੀ, ਹੁਣ ਮਿਲਦੇ ਹਾਂ ਆਪਾਂ ਕੱਲ ਨੂੰ ਹੋਰ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।